ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਅੱਜ shambhu ਬਾਰਡਰ ਦੇ ਉੱਤੇ bhaana sidhu ਆ ਪਹੁੰਚੇ ਨੇ, ਸੋ ਸਾਡੇ ਨਾਲ ਮੌਜੂਦ ਨੇ bhaana sidhu। ਭਾਨਾ ਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤੁਹਾਡਾ ਸਕਾਈ ਨਿਊਜ਼।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਨਾ ਜੀ, ਜੋ ਹਾਲਾਤ ਇਸ ਵੇਲੇ ਇੱਥੇ ਬਣੇ ਨੇ shambhu ਬਾਰਡਰ ਦੇ ਉੱਤੇ, ਕਿ ਜੇਕਰ ਆਪਾਂ ਦੇਖੀਏ ਕਿ ਕਿਸਾਨਾਂ ਦੇ ਜਿਹੜੇ ਰੋਕਣ ਲਈ ਖੜੇ ਨੇ ਫੌਜੀ, ਉਹਨਾਂ ਦੀ ਪਿਛੋਕੜ ਵੀ ਕਿਸਾਨੀ ਦੇ ਨਾਲ ਹੀ ਜੁੜੀ ਹੋਈ ਹੈ। ਬਹੁਤ ਗਿਣਤੀ ਕਿ ਜਿਹੜੇ ਉੱਥੇ ਪੁੱਤ ਖੜੇ ਨੇ ਉਹ ਵੀ ਕਿਸਾਨਾਂ ਦੇ ਪੁੱਤ ਨੇ। ਸੋ ਸਿੱਧਾ ਟਕਰਾਅ ਕਿਸਾਨਾਂ ਦੇ ਪੁੱਤਾਂ ਦਾ ਕਿਸਾਨਾਂ ਦੇ ਨਾਲ ਕਰਵਾਇਆ ਜਾ ਰਿਹਾ।
ਇਹ ਬਿਲਕੁਲ ਬਈ ਗੱਲ ਪਤਾ ਕੀ ਆ, ਜਿਹੜੀ ਰਾਜਕਰਤਾ ਸ਼੍ਰੇਣੀ ਆ ਉਹ ਸਾਨੂੰ ਹਮੇਸ਼ਾ ਪਾੜ ਕੇ ਰੱਖਦੀ ਆ, ਸਾਨੂੰ ਲੜਾ ਕੇ ਰੱਖਦੀ ਆ। ਤੁਸੀਂ ਇਕੱਲੇ shambhu ਬਾਰਡਰ ਤੇ ਇਹ ਆਏ ਤੇ ਤਾਂ ਮੈਂ ਇੱਕ ਮਿੰਟ ਬਾਅਦ ਚ ਆਉਣਾ, ਪਹਿਲਾਂ ਮੈਂ ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਵਾਂ ਤੁਹਾਨੂੰ। ਅਸੀਂ ਜਿਹੜੇ ਲੜਨ ਵਾਲੇ ਲੋਕ ਲੋਕ ਆ, ਜਿਹੜੇ ਕਿਸਾਨ ਲੋਕ ਆ ਜਾਂ ਮਜ਼ਦੂਰ ਲੋਕ ਆ, ਸਾਨੂੰ ਪੰਜਾਬ ਦੇ ਵਿੱਚ ਹੀ ਲੜਾ ਕੇ ਮਾਰਿਆ ਜਾਂਦਾ, ਸਾਨੂੰ ਆਪਸ ਦੇ ਵਿੱਚ ਪਾੜ ਕੇ ਰੱਖਿਆ ਜਾਂਦਾ। ਇਹ ਗੱਲ ਸਾਡੇ ਲੋਕਾਂ ਨੂੰ ਸਮਝਣੀ ਚਾਹੀਦੀ ਵੀ ਸਾਡਾ ਅਸਲੀ ਦੁਸ਼ਮਣ ਕੌਣ ਹੈ। ਜਿੱਦਣ ਪੰਜਾਬ ਦੇ ਲੋਕ ਅਸਲੀ ਦੁਸ਼ਮਣ ਪਛਾਣਨ ਲੱਗ ਗਏ, ਉਦਣ ਪੰਜਾਬ ਬਦਲੂ, ਪੰਜਾਬ ਦੁਨੀਆ ਦੇ ਉੱਪਰ ਚਮਕੂਗਾ। ਸਾਡੇ ਪਤਾ ਕੀ ਹੋ ਰਿਹਾ ਬਾਈ ਜੀ, ਸਾਡੇ ਹੁਣ ਸਾਡੇ ਜਿਹੜੇ ਅਸੀਂ ਲੜਨ ਵਾਲੇ ਲੋਕ ਆ, ਸਾਡੇ ਕਿਤੇ ਆਗੂਆਂ ਦੇ ਖਿਲਾਫ, ਸਾਡੇ ਕਿਤੇ ਉਹ ਖਿਲਾਫ, ਅਸੀਂ ਆਪਸ ਦੇ ਵਿੱਚ ਕਿਉਂ ਲੜ ਰਹੇ ਹਾਂ ਯਾਰ? ਮੈਂ ਪੰਜਾਬ ਦੇ ਵਿੱਚ ਵੀ ਦੇਖੀ ਜਾਂਦਾ, ਜਿਨ੍ਹਾਂ ਨੇ ਸਾਡੇ ਤੇ ਰਾਜ ਕਰਿਆ, ਜਿਹੜੇ ਲੋਕ ਕਹਿੰਦੇ ਸੀ ਅਸੀਂ ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਅਸੀਂ ਤੇਈ ਫਸਲਾਂ ਤੇ ਐਮਐਸਪੀ ਦੇ ਦਾਂਗੇ, ਸਵਾਲ ਸਾਡਾ ਉਹਨਾਂ ਨੂੰ ਕਰਨਾ ਬਣਦਾ, ਸਵਾਲ ਸਾਡਾ ਉਹ ਸਰਕਾਰਾਂ ਨੂੰ ਕਰਨਾ ਬਣਦਾ ਵੀ ਤੁਸੀਂ ਝੂਠ ਮਾਰ ਕੇ ਸਾਡੇ ਤੋਂ ਵੋਟਾਂ ਲੈ ਕੇ ਤੁਸੀਂ ਕੁਰਸੀ ਦੇ ਉੱਪਰ ਬਹਿ ਗਏ, ਅੱਜ ਤੁਸੀਂ ਕਿੱਥੇ ਗਏ ਉਹ ਐਮਐਸਪੀ ਦੇਣ ਵਾਲੇ? ਅੱਜ ਉਹਨਾਂ ਦਾ ਉਹ ਸਵਾਲ ਇਹ ਲੋਕ ਉਹਨਾਂ ਨੂੰ ਕਰਨ, ਸਾਡੇ ਲੋਕ, ਵੀ ਤੁਸੀਂ ਐਮਐਲਏ ਸੀ ਜਿਤਾਏ ਆ, ਅਸੀਂ ਲੋਕ ਸਭਾ ਮੈਂਬਰ ਨੇ ਸਾਡੇ ਤੇਰਾਂ ਤੇ ਸੱਤ ਸਾਡੇ ਰਾਜ ਸਭਾ ਮੈਂਬਰ ਨੇ, ਠੀਕ ਹੈ। ਇਹ ਇਕੱਠੇ ਹੋ ਕੇ ਜਿੰਨੇ ਵੀ ਐਮਐਲਏ ਨੇਗੇ ਇੱਕ ਸੌ ਸਤਾਰਾਂ, ਸਤਾਰਾਂ ਦੇ ਸਤਾਰਾਂ ਐਮਐਲਏ, ਅੱਜ ਕਿਸਾਨਾਂ ਦੇ ਉੱਪਰ ਤਸ਼ੱਦਦ ਹੋ ਰਿਹਾ, ਅੱਜ ਕਿਸਾਨਾਂ ਦੇ ਉੱਪਰ ਗੋਲੇ ਸਿੱਟੀਆਂ ਜਾ ਰਹੀਆਂ ਨੇ, ਗੋਲੀਆਂ ਸਿੱਟੀਆਂ ਜਾ ਰਹੀਆਂ ਨੇ, ਬੰਬ ਸਿੱਟੇ ਜਾ ਰਹੇ ਨੇਗੇ। ਇਹ ਸਾਰੇ ਦੇ ਸਾਰੇ ਜਿਹੜੇ ਗੱਲਾਂ ਕਹਿੰਦੇ ਨੇ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਨਾਲ ਆ, ਇਹ ਸਾਰੇ ਲੋਕਾਂ ਨੂੰ ਜਾ ਕੇ ਲੋਕ ਸਭਾ ਜਾਂ ਜੰਤਰ ਮੰਤਰ ਦੇ ਵਿੱਚ ਨੈਸ਼ਨਲ ਮੀਡੀਆ ਨੂੰ ਦੱਸਣਾ ਚਾਹੀਦਾ ਆ, ਦਿਖਾਉਣਾ ਚਾਹੀਦਾ ਵੀ ਆ ਸਾਡੇ ਪੰਜਾਬ ਦੇ ਲੋਕਾਂ ਨਾਲ ਕੀ ਹੋ ਰਿਹਾ। ਇਹ ਕੱਖ ਨਹੀਂ ਕਰਦੇ ਇਹ ਲੋਕ, ਇਹ ਲੋਕ ਬੋਲਣ ਨੂੰ ਤਿਆਰ ਨਹੀਂ। ਇੱਥੇ ਇੱਕ ਮੀਡੀਆ ਦੇ ਵਿੱਚ ਬਿਆਨ ਦੇ ਕਹਿੰਦੇ ਨੇ ਅਸੀਂ ਤੁਹਾਡੇ ਨਾਲ ਆ, ਪਰ ਉੱਥੇ ਜਾ ਕੇ ਨੈਸ਼ਨਲ ਮੀਡੀਆ ਨੂੰ ਦੱਸਣ, ਪੂਰੇ ਭਾਰਤ ਨੂੰ ਦੱਸਣ, ਦੁਨੀਆ ਨੂੰ ਦੱਸਣ ਦਿੱਲੀ ਦੇ ਵਿੱਚ ਜਾ ਕੇ, ਕਿਉਂਕਿ ਇਹ ਤਾਂ ਇੱਕ ਲੋਕਤੰਤਰ ਅਧਿਕਾਰ ਦੁਆਰਾ ਚੁਣੇ ਹੋਏ ਨੁਮਾਇੰਦੇ ਨੇਗੇ। ਜਦੋਂ ਇਹ ਸਾਡੇ ਨੁਮਾਇੰਦੇ ਨੇਗੇ, ਜਾ ਕੇ ਉੱਥੇ ਦਿੱਲੀ ਦੇ ਵਿੱਚ ਗੱਲ ਕਰਨਗੇ, ਸਾਡਾ ਮੁੱਖ ਮੰਤਰੀ ਗੱਲ ਕਰੂਗਾ ਵੀ ਆਹ ਸਾਡੇ ਨਾਲ ਉੱਥੇ ਕੀ ਹੋ ਰਿਹਾ। ਇੱਥੇ ਗੱਲ ਨਹੀਂ ਬਣਦੀ, ਉੱਥੇ ਜਾ ਕੇ ਗੱਲ ਵੱਧ ਬਣੂ। ਹੁਣ ਜੇ ਅਸੀਂ ਤਾਂ ਐਂ ਤਾਂ ਫਿਰ ਅਸੀਂ ਪੰਜਾਬ ਦੇ ਵਿੱਚ ਹੀ ਧਰਨਾ ਲਾ ਕੇ ਬਹਿੰਦੇ, ਸਾਨੂੰ ਦਿੱਲੀ ਜਾਣ ਦੀ ਕੀ ਲੋੜ ਆ? ਸਾਨੂੰ ਪਤਾ ਵੀ ਦਿੱਲੀ ਜਾ ਕੇ ਕੁਝ ਬਣੂਗਾ। ਦਿੱਲੀ ਜਾ ਕੇ ਇਹ ਕਿਉਂ ਨਹੀਂ ਬੋਲਦੇ? ਦਿੱਲੀ ਜਾ ਕੇ ਚੁੱਪ ਕਰ ਜਾਂਦੇ ਨੇ ਮੂਹਰੇ ਬਾਈ। ਇਹ ਜਿੰਨੇ ਵੀ ਜਿੰਨੇ ਵੀ ਇਹ ਪੋਲੀਟੀਕਲ ਬੰਦੇ ਨੇਗੇ, ਉੱਥੇ ਜਾ ਕੇ ਸਾਡੀਆਂ ਮੰਗਾਂ ਨੂੰ ਰੱਖਣ, ਸਾਡੇ ਲੋਕਾਂ ਦੀ ਆਵਾਜ਼ ਉੱਥੇ ਬੁਲੰਦ ਕਰਨਾ। ਜਿਹੜੀ ਆਹ ਤੂੰ ਗੱਲ ਕਹੀ ਆ ਵੀ ਸਾਨੂੰ ਕਿਸਾਨਾਂ ਨੂੰ ਕਿਸਾਨਾਂ ਨੂੰ ਲੜਾ ਕੇ ਮਾਰਦੇ ਨੇਗੇ, ਇਹ ਤਾਂ ਇਹ ਹਿਸਾਬ ਲਾ ਲਾ ਵੀ ਜਿਹੜੀਆਂ ਕਰਤੂਤਾਂ ਤੇ ਇਸ ਟਾਈਮ ਜੋ ਇਹ ਕੁਛ ਕਰ ਰਹੀ ਹੈ ਭਾਜਪਾ ਸਰਕਾਰ, ਭਾਜਪਾ ਗੌਰਮੈਂਟ ਇਹ ਕੁਛ ਕਰ ਰਹੀ ਆ। ਇੱਕ ਚੀਜ਼ ਤੁਸੀਂ ਦੇਖੋ ਬਾਈ, ਅਸੀਂ ਇਹ ਪੂਰਾ ਦੇਸ਼ ਭੁੱਖਾ ਮਰਦਾ ਸੀ, ਅਨਾਜ ਵੱਲੋਂ ਭੁੱਖਾ ਮਰਦਾ ਸੀ। ਇਹਨਾਂ ਦੇ ਇਸ ਭਾਰਤ ਦਾ ਪ੍ਰਧਾਨ ਮੰਤਰੀ, ਇੰਡੀਆ ਦਾ ਪ੍ਰਧਾਨ ਮੰਤਰੀ ਜਾ ਕੇ ਹੋਰਾਂ ਦੇਸ਼ਾਂ ਤੋਂ ਅਨਾਜ ਮੰਗਦਾ ਸੀ। ਪੰਜਾਬ ਤੇ ਹਰਿਆਣੇ ਦੇ ਲੋਕਾਂ ਨੇ ਇੰਨੀ ਮਿਹਨਤ ਕਰੀ, ਉੱਨੀ ਸੌ ਸੱਠ ਤੋਂ ਛਿਆਹਠ ਦੀ ਗੱਲ ਆ, ਸੱਠ ਤੋਂ ਛਿਆਹਠ ਤੋਂ ਸੱਠ ਤੋਂ ਛਿਆਹਠ ਦੀ ਗੱਲ ਆ, ਦਰਮਿਆਨ ਦੀ ਗੱਲ ਆ ਇਹ। ਇਹ ਜਾ ਕੇ ਜਦੋਂ ਅਸੀਂ ਇੰਨਾ ਅਨਾਜ ਦੇ ਭੰਡਾਰ ਭਰੇ, ਅਸੀਂ ਇਹ ਇੱਕ ਟਾਈਮ ਰੋਟੀ ਖਾਂਦੇ ਸੀ, ਅਸੀਂ ਇਹਨੂੰ ਕਹਿੰਦੇ ਵੀ ਤਿੰਨ ਟਾਈਮ ਰੱਜ ਕੇ ਖਾਓ, ਇੰਨਾ ਅਨਾਜ ਪੈਦਾ ਕੀਤਾ। ਅੱਜ ਅਸੀਂ ਇਹ ਲੋਕ ਰਜਾ ਤੇ ਰਜਾਉਣ ਤੋਂ ਬਾਅਦ ਸਾਡੇ ਦੀ ਚੜ੍ਹ ਕੇ ਆ ਗਏ ਬਾਈ ਜੀ। ਅਸੀਂ ਕਿੱਥੇ ਪੰਜਾਬ ਨੇ ਪਿੱਠ ਦਿਖਾਈ ਆ? ਪੰਜਾਬ ਨੇ ਪਿੱਠ ਕਿੱਥੇ ਦਿਖਾਈ ਆ? ਇਹੀ ਤਾਂ ਮੈਂ ਪੰਜਾਬ ਦੇ ਲੀਡਰਾਂ ਨੂੰ ਇਹ ਗੱਲ ਕਹਿਣਾ, ਉਹ ਤੁਸੀਂ ਇੱਥੇ ਡਰਾਮੇ ਕਰੀ ਨਾ, ਉੱਥੇ ਜਾ ਕੇ ਇਹਨਾਂ ਨੂੰ ਦੱਸੋ ਵੀ ਨੱਬੇ ਪਰਸੈਂਟ ਕੁਰਬਾਨੀਆਂ ਦੇ ਕੇ ਦੇਸ਼ ਅਸੀਂ ਆਜ਼ਾਦ ਕਰਾਇਆ। ਜਿਹੜੇ ਤੁਸੀਂ ਲਾਲ ਕਿਲੇ ਦੀ ਗੱਲ ਕਰਦੇ ਹੋ, ਲਾਲ ਕਿਲੇ ਦੇ ਉੱਪਰ ਮੁਗਲ ਕਾਬਜ ਸੀਗੇ, ਮੁਗਲਾਂ ਦੀ ਜੜ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੱਟੀ। ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਰਸਾਂ ਤੇ ਹੀ ਅਸੀਂ ਤੁਸੀਂ ਆਹ ਆਹ ਗੋਲੀਆਂ ਗੋਲੇ ਸਿੱਟੀ ਜਾਂਦੇ ਹੋ। ਇਹ ਜੇ ਉੱਥੇ ਜਾ ਕੇ ਇਹ ਇਹ ਲੋਕ ਗੱਲ ਬੋਲਣ ਨਾ, ਜਿਹੜੇ ਲੀਡਰ ਗੱਲ ਬੋਲਣ ਨਾ, ਲੜਾਈ ਅਸਲ ਦੇ ਵਿੱਚ ਅਸੀਂ ਇਹਨਾਂ ਨੂੰ ਚੁਣਦੇ ਕਿਉਂ ਆ? ਚੁਣਦੇ ਸਿਰਫ ਇਸ ਕਰਕੇ ਆ ਕਿ ਸਾਡੀ ਇਹ ਗੱਲ ਕਰਨਗੇ, ਸਾਡੇ ਤੇ ਇਹ ਪਹਿਰਾ ਦੇਣਗੇ। ਪਰ ਇਹਨਾਂ ਨੇ ਪਹਿਰਾ ਕੀ ਦੇਣਾ? ਇਹ ਤਾਂ ਆਪਣੇ ਘਰ ਭਰ ਲਏ, ਆਪੋ ਆਪਣੇ ਗਨਮੈਨਾਂ ਦੇ ਹਵਾ 'ਚ ਤੁਰੇ ਫਿਰਦੇ ਨੇ, ਗੱਡੀਆਂ ਦੀ ਹਵਾ 'ਚ ਤੁਰੇ ਫਿਰਦੇ ਨੇ। ਟੂ ਟੂ ਹੋਵੇ, ਹੂ ਹੂ ਹੋਵੇ, ਪਰਾਂ ਹੋ ਜਾ, ਪਰਾਂ ਹੋ ਜਾ, ਮੰਤਰੀ ਆ ਗਿਆ, ਮੰਤਰੀ ਆ ਗਿਆ। ਇਹ ਤਾਂ ਆਹ ਕੰਮਾਂ 'ਚ ਤੁਰੇ ਫਿਰਦੇ ਨੇ। ਅਕਲ ਹੀ ਨਹੀਂ ਹੈਗੀ, ਸੂਝ ਹੀ ਨਹੀਂ ਹੈਗੀ ਕਿ ਪੰਜਾਬ ਦੇ ਮੁੱਦੇ ਕੀ ਨੇ। ਪੰਜਾਬ ਤਾਂ ਬਰਬਾਦ ਕਰਕੇ ਸੁੱਟਤਾ। ਪ੍ਰਵਾਸ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਹੈ। ਤੇਰੇ ਭਰਾ ਨੇ ਡਟ ਕੇ ਇਮੀਗ੍ਰੇਸ਼ਨ ਨਾਲ ਲਾਇਆ ਕਿ ਮੱਥਾ ਨਹੀਂ ਲਾਇਆ? ਪੂਛ ਚੁਕਾਈ ਕਿ ਨਹੀਂ ਚੁਕਾਈ? ਇਹ ਮੁੱਦੇ ਤੇ ਕੋਈ ਬੋਲਣ ਨੂੰ ਤਿਆਰ ਨਹੀਂ ਹੈਗਾ। ਪਾਣੀ ਪੰਜਾਬ ਦਾ ਖਤਮ ਹੋ ਰਿਹਾ, ਇਹਦੇ ਮੁੱਦੇ ਤੇ ਕੋਈ ਬੋਲਣ ਨੂੰ ਤਿਆਰ ਨਹੀਂ। ਅਰਬਾਂ ਕਿੱਡੇ ਵੱਡੀ ਜਿਹੜੀ ਕਰਜ਼ੇ ਦੀ ਪੰਡ ਹੈ ਉਹ ਪੰਜਾਬ ਦੇ ਉੱਪਰ ਚੜ੍ਹ ਗਈ, ਉਹਦੇ ਤੇ ਕੋਈ ਬੋਲਣ ਨੂੰ ਤਿਆਰ ਨਹੀਂ। ਪੰਜਾਬ ਦਾ ਇਤਿਹਾਸ ਦਾ ਮਲੀਆ ਮੇਟ ਕੀਤਾ ਜਾ ਰਿਹਾ, ਉਹਦੇ ਤੇ ਕੋਈ ਜਾ ਕੇ ਸੈਂਟਰ ਦੇ ਵਿੱਚ ਬੋਲਣ ਨੂੰ ਤਿਆਰ ਨਹੀਂ, ਉੱਥੇ ਜਾ ਕੇ ਕੋਈ ਦਿੱਲੀ ਤੇ ਗੱਲ ਕਰਨ ਨੂੰ ਤਿਆਰ ਨਹੀਂ। ਸਾਰੇ ਜਿਹੜੇ ਸਾਡੇ ਸੋਰਸ ਨੇਗੇ, ਸਾਡਾ ਭਾਖੜਾ ਮੈਨੇਜਮੈਂਟ ਬੋਰਡ ਆ, ਉਹਦੇ ਵਿੱਚੋਂ ਸਾਡਾ ਹਿੱਸਾ ਕੱਢਤਾ, ਕਿਸੇ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਇਹਨਾਂ ਕੋਲੇ ਕੋਈ ਮੁੱਦਾ ਹੀ ਨਹੀਂ, ਬਸ ਇਹਨਾਂ ਦਾ ਸੋਚ ਆਇਆ ਪਰਾਂ ਹੋ ਜਾ, ਪਰਾਂ ਹੋ ਜਾ, ਐਮ ਐਲ ਏ ਆ ਗਿਆ, ਮੰਤਰੀ ਆ ਗਿਆ, ਮੰਤਰੀ ਆ ਗਿਆ, ਡਟ ਕੇ ਖੜਨ, ਲੜਨ। ਤੁਸੀਂ ਇਹ ਚੀਜ਼ ਦੇਖ, ਤੇਰਾ ਭਰਾ ਇੱਥੇ ਗੋਲਦਾ ਆ, ਨੌਜਵਾਨ ਜਿਹੜੇ ਖੜੇ ਨੇ ਨਾ, ਤੇਰਾ ਭਰਾ ਥੋੜੇ ਦਿਨ ਪਹਿਲਾਂ ਬਾਹਰ ਆਇਆ, ਇੰਨਾ ਜ਼ਿਆਦਾ ਫਤਵਾ ਦਿੱਤਾ ਨਾ, ਇਹ ਪਤਾ ਕੀ ਕਹਿੰਦੇ ਨੇ ਭਾਨੇ ਨੂੰ ਵੀ ਭਾਨਾ ਸਾਡਾ ਭਰਾ ਹੈ ਵੱਡਾ। ਬਾਪੂ ਪਤਾ ਕੀ ਕਹਿੰਦੇ ਨੇ ਹੁਣ? ਸਾਡਾ ਪੁੱਤ ਆ ਭਾਨਾ। ਮਾਮਾ ਕਹਿੰਦੇ ਨੇ ਭਾਨਾ ਸਾਡਾ ਪੁੱਤ ਹੈ। ਆਹ ਚੀਜ਼ ਮਿਲੀ ਹੋਈ ਹੈ। ਇਹ ਲੀਡਰਾਂ ਨੂੰ ਗੱਲ ਕਹਿਣਾ ਚਾਹੁੰਦਾ, ਇਹ ਪਿਆਰ ਕਿਤੋਂ ਮਿਲਦਾ ਨਹੀਂ ਹੈਗਾ, ਇਹ ਕਿਤੋਂ ਪਿਆਰ ਨਹੀਂ ਮਿਲਦਾ।
ਜੀ। ਇੱਕ ਹਾਂ, ਇੱਕ ਤੁਹਾਨੂੰ ਗੱਲ ਵੀ ਦੱਸਦਾ ਕਿ ਜਦੋਂ ਤੁਹਾਡੇ ਹੱਕ ਦੇ ਵਿੱਚ ਸੰਗਰੂਰ ਦੇ ਵਿੱਚ ਇਕੱਠ ਹੋਇਆ ਸੀ, ਉਦੋਂ ਵੀ ਸਭ ਤੋਂ ਪਹਿਲਾਂ ਪੱਤਰਕਾਰ ਮੈਂ ਪਹੁੰਚਿਆ ਸੀ ਤੇ ਉੱਥੇ ਪੁਲਿਸ ਵਾਲਿਆਂ ਨੇ ਰੋਕ ਲਿਆ ਸੀ ਸਾਨੂੰ।
ਹਾਂਜੀ, ਜਿੰਨੇ ਵੀ ਤੁਸੀਂ ਭਰਾ ਪੱਤਰਕਾਰ, ਅਸਲ ਦੇ ਵਿੱਚ ਜਿੰਨਾ ਹੀ ਮੀਡੀਆ ਆ, ਹੁਣ ਆਹ ਭਰਾ ਖੜਾ ਸਾਡਾ ਹਨਾ, ਜਿੰਨੇ ਵੀ ਤੁਸੀਂ ਭਰਾ ਹੋ, ਤੁਸੀਂ ਚੰਗੀ ਗੱਲ ਆ ਕਿ ਜੇ ਤੁਹਾਡੇ ਤੇ ਮੈਂ ਪੱਤਰਕਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਤੁਸੀਂ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਹੋ, ਪਰ ਤੁਹਾਡਾ ਨਾ ਜਿਹੜਾ ਵੱਡਾ, ਜਿਵੇਂ ਕੋਈ ਤੁਹਾਡਾ ਮਾਧਿਅਮ ਵੱਡਾ ਹੋ ਜਾਂਦਾ, ਉਹ ਸਰਕਾਰਾਂ ਅੱਗੇ ਝੁਕ ਜਾਂਦਾ, ਕਈ ਵਿਕ ਜਾਂਦੇ ਨੇ। ਜਦੋਂ ਤੁਹਾਨੂੰ ਇਹ ਪਤਾ ਲੱਗ ਗਿਆ ਨਾ ਵੀ ਆ ਸਾਡਾ ਸਾਨੂੰ ਅਸੀਂ ਅਸੀਂ ਨਿਰਪੱਖ ਲੋਕਾਂ ਦੀ ਗੱਲ ਕਰਨਾ ਚਾਹੁੰਦੇ ਹਾਂ, ਸਾਡਾ ਜਿਹੜਾ ਅਦਾਰਾ ਉਹ ਸਾਨੂੰ ਗੱਲ ਕਰਨ ਦੀ ਇਜਾਜ਼ਤ ਨਹੀਂ ਦਿੰਦਾ, ਤੁਸੀਂ ਉਹ ਅਦਾਰੇ ਨੂੰ ਛੱਡ ਦਿਓ। ਛੱਡ ਕੇ ਕਰੋ, ਫੇਸਬੁੱਕ ਦੇ ਚੈਨਲ ਬਣਾ ਲਓ ਤੇ YouTube ਦੇ ਚੈਨਲ ਬਣਾ ਲਓ, ਉੱਥੇ ਆਵਾਜ਼ ਆਪਣੀ ਬੁਲੰਦ ਕਰੋ।
ਨਿਰਪੱਖ ਪੱਤਰਕਾਰੀ ਉਹੀ ਹੈ ਜਿਹੜੀ ਡਟ ਕੇ ਪੰਜਾਬ ਦੀ ਗੱਲ ਕਰੇ, ਲੋਕਾਂ ਦੇ ਨਾਲ ਖੜੇ। ਲੋਕ ਬੰਦੇ ਨੇ ਹਰ ਇੱਕ ਨੇ ਮਰਨਾ ਹੈ ਬਾਈ ਜੀ, ਪੈਸਾ ਨਾਲ ਨਹੀਂ ਜਾਣਾ ਕੋਈ ਕਮਾਇਆ ਹੋਇਆ, ਕੋਈ ਸ਼ੋਹਰਤ ਬਾਹਲਾ ਤੁਸੀਂ ਕਹੋਗੇ ਵੀ ਸ਼ੋਹਰਤਾਂ ਲੈ ਜਾਂਗੇ, ਕੀਤਾ ਹੋਇਆ ਬੰਦੇ ਦਾ ਜਿਹੜਾ ਕਰਮ ਹੈ ਉਹ ਬੰਦੇ ਦੇ ਨਾਲ ਜਾਊਗਾ। ਇਸ ਕਰਕੇ ਡਟ ਕੇ ਗੱਲ ਕਰਿਆ ਕਰੋ, ਪੰਜਾਬ ਨਾਲ ਖੜਿਆ ਕਰੋ।
ਉਹੀ
ਜਿੱਦਾਂ ਤੁਸੀਂ ਡਟ ਕੇ ਪੰਜਾਬ ਲਈ ਖੜਨ ਲੱਗੇ, ਲੋਕਾਂ ਲਈ ਖੜਨ ਲੱਗੇ, ਉਦੋਂ ਪੰਜਾਬ ਬਦਲ ਜਾਊਗਾ। ਸਾਡੇ ਪੰਜਾਬ ਦੇ ਵਿੱਚ ਸਮੱਸਿਆ ਪਤਾ ਕੀ ਹੈ? ਲੋਕਾਂ ਨੂੰ ਕੋਈ ਕਹਿੰਦਾ ਮੈਂ ਕਾਂਗਰਸੀ ਹਾਂ ਜੀ, ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ, ਕੋਈ ਕਹਿੰਦਾ ਮੈਂ ਬਾਦਲ ਵਾਲਾ, ਕੋਈ ਕਹਿੰਦਾ ਮੈਂ ਭਾਜਪਾ ਵਾਲਾ।
ਹਾਂ
ਪਾਰਟੀਆਂ ਪਿੱਛੇ ਲੜੀ ਜਾਂਦੇ ਆ। ਮੈਂ ਲੋਕਾਂ ਨੂੰ ਇੱਕ ਹੀ ਗੱਲ ਸਮਝਾਉਣਾ ਵੀ ਜੇ ਲੜਨਾ ਤਾਂ ਆਪਣੇ ਪੰਜਾਬ ਲਈ ਲੜੋ, ਲੜਨਾ ਆਪਣੀ ਮਿੱਟੀ ਲਈ ਲੜੋ, ਲੜਨਾ ਆਪਣੀ ਕੌਮ ਲਈ ਲੜੋ, ਉਹਦੇ ਲਈ ਲੜੋ। ਇਹਨਾਂ ਪਿੱਛੇ ਕਿਉਂ ਮਰੀ ਲੜੀ ਜਾਂਦੇ ਹੋ? ਇਹਨਾਂ ਨੇ ਤਾਂ ਸਾਡਾ ਪੰਜਾਬ ਨੂੰ ਵੇਚ ਕੇ ਰੱਖਤਾ, ਪੰਜਾਬ ਨੂੰ ਬਰਬਾਦ ਕਰਕੇ ਰੱਖਤਾ ਬਾਈ ਜੀ।
ਉਹੀ ਦੱਸ ਰਿਹਾ ਕਿ ਉੱਥੇ ਪੁਲਿਸ ਵਾਲਾ ਕਹਿੰਦਾ ਵੀ ਤੁਸੀਂ bhaana sidhu ਨੂੰ ਹੀਰੋ ਬਣਾਈ ਜਾ ਰਹੇ ਹੋ।
ਉਹਨੂੰ ਇਹ ਪੁੱਛ ਜਿਹੜਾ ਜਿਹੜਾ ਇੱਕ ਮਿੰਟ ਇੱਕ ਮਿੰਟ ਤੈਨੂੰ ਪੁਲਿਸ ਦੀ ਗੱਲ ਦੱਸਦਾ।
ਹਾਂ, ਨਹੀਂ ਨਹੀਂ ਨਹੀਂ, ਪਹਿਲਾਂ ਮੈਂ ਸੁਣ ਹਾਂ ਹੂੰ
ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ।
ਹੂੰ
ਇੱਕ ਤੈਨੂੰ ਮੈਂ ਪੁਲਿਸ ਦੀ ਗੱਲ ਦੱਸਦਾ, ਜਦੋਂ ਮੈਂ ਰਿਮਾਂਡ ਤੇ ਚੱਲ ਰਿਹਾ ਸੀ ਨਾ, ਇੱਕ ਤੈਨੂੰ ਮੈਂ ਲੁਧਿਆਣੇ ਦੇ ਇੱਕ ਏਐਸਆਈ ਦੀ ਗੱਲ ਦੱਸਦਾ, ਜਦੋਂ ਮੈਨੂੰ ਮਲੇਰਕੋਟਲੇ ਜੇਲ੍ਹ 'ਚ ਛੱਡ ਕੇ ਗਏ, ਰੋਣ ਲੱਗ ਗਿਆ। ਜਦੋਂ ਮੈਂ ਹੱਥਾਂ ਦੇ ਰੋਟੀਆਂ ਧਰੀਆਂ, ਕਹਿੰਦਾ ਤੇਰੇ ਨਾਲ ਇੰਨੀ ਤਸੱਦਦ ਹੋਈ ਯਾਰ, ਤੂੰ ਬੰਦਾ ਕੀ ਆ, ਹਨਾ? ਇਹ ਜਿਹੜਾ ਪੁਲਿਸ ਵਾਲਾ ਇਹ ਬਾਈ ਗੱਲ ਕਹਿੰਦਾ ਸੀਗਾ, ਕਹਿੰਦੇ ਇੱਕ ਮਿੰਟ ਗੱਲ ਸੁਣ ਲੈ ਬਾਈ, ਤੇਰੀ ਸਤਿਕਾਰ ਆ, ਤੇਰੇ ਕੋਲੇ ਪਾਵਰ ਆ, ਕੋਈ ਹੋ ਸਕਦਾ ਕੋਈ ਐਸਐਚਓ ਜਾਂ ਐਸਐਸਪੀ ਜਾਂ ਕੋਈ ਵੀ ਹੋਵੇ ਤੈਨੂੰ ਇਹ ਕਰਦਾ ਗੱਲ। ਉਹਨੂੰ ਇਹ ਚੀਜ਼ ਪੁੱਛ ਲਈ, ਕਹਿੰਦੇ ਭਾਨਾ ਉਹ ਬੰਦਾ ਕਹਿੰਦੇ ਜਿਹਨੇ ਲੋਕਾਂ ਲਈ ਮਰਨ ਮਿਟਣ ਨੂੰ ਤਿਆਰ ਹੈ। ਭਾਨੇ ਦੇ ਕੰਮ ਦੇਖ ਲੈ ਚੱਕ ਕੇ, ਭਾਨੇ ਦੇ ਗੁਰੂ ਮਹਾਰਾਜ ਦਾ ਐਡਾ ਓਟ ਆਸਰਾ ਹੈ, ਜੇ ਕਿਤੇ ਜਾ ਕੇ ਖੜ ਜਾਂਦਾ ਨਾ ਉੱਥੇ ਭੱਜ ਜਾਂਦੇ ਨੇ ਚੋਰ ਤੁਹਾਡੇ ਵਰਗੇ, ਗੱਲ ਕਰਨ ਨੂੰ ਤਿਆਰ ਨਹੀਂ।
ਨਹੀਂ, ਉਹੀ ਕਿਹਾ ਮੈਂ, ਉਹੀ ਕਿਹਾ ਮੈਂ ਕਿਹਾ ਜੇ ਮੈਂ ਕਿਹਾ ਜੇ ਤੁਸੀਂ ਚੱਜ ਨਾਲ ਕੰਮ ਕਰ ਰਹੇ ਹੁੰਦੇ।
ਹਾਂ, ਭਾਨੇ ਦੇ ਭਾਨੇ ਦੇ ਹੱਥ ਦੇ ਵਿੱਚ ਅੱਜ ਦਾ ਝੰਡਾ ਨਹੀਂ ਹੈਗਾ ਚੱਕਿਆ ਹੋਇਆ। ਭਾਨਾ ਆਪਦੇ ਲੋਕਾਂ ਲਈ, ਆਪਣੇ ਲਈ, ਮੈਂ ਕਹਿਣਾ ਲੋਕਾਂ ਲਈ ਵੀ ਨਹੀਂ, ਆਪਣੇ ਲਈ ਵੀ ਫਰਜ਼ ਹੈ। ਮੈਂ ਕਿਸਾਨੀ ਅੰਦੋਲਨ ਚੱਲਿਆ, ਗਿਣਵੇਂ ਚੁਣਵੇਂ ਵਾਰ ਘਰੇ ਗਿਆ। ਪੰਜਾਬ ਦੇ ਵਿੱਚ ਕਿਤੇ ਸਾਡੇ ਸੜਕਾਂ ਦਾ ਰੌਲਾ, ਕਿਤੇ ਸਾਡੇ ਪਾਣੀਆਂ ਦਾ ਰੌਲਾ, ਘੱਲ ਖੁਰਦ ਸਾਡੀਆਂ ਨਹਿਰਾਂ ਦਾ ਰੌਲਾ। ਹੁਣ ਕਿਹੜੇ ਕਿਹੜੇ ਮਸਲੇ ਦੱਸੇ, ਕਿਤੇ ਸਾਡੀਆਂ ਫੈਕਟਰੀਆਂ, ਸਾਡੇ ਉੱਥੇ ਜੀਰੇ ਵਾਲਾ ਫੈਕਟਰੀ ਦਾ ਮੋਰਚਾ, ਕੋਈ ਸਾਡਾ ਕੌਮੀ ਮੋਰਚਾ, ਹੁਣ ਇੱਥੇ ਸਾਡਾ ਮੋਰਚਾ ਚੱਲਿਆ, ਮੈਂ ਉਹਦੇ ਵਿੱਚ ਮਹੀਨਾ ਚੰਡੀਗੜ੍ਹ ਲਗਾਤਾਰ ਬੈਠਾ ਰਿਹਾ ਬਾਈ ਜੀ। ਮੈਂ ਕਿਤੇ ਵੀ ਮੈਂ ਕਹਿਣਾ ਵੀ ਹਰ ਇੱਕ ਦਾ ਫਰਜ਼ ਹੈ, ਅਸੀਂ ਪਛਾਣੀਏ ਆਪਣੇ ਫਰਜ਼, ਸਾਡੇ ਫਰਜ਼ ਕੀ ਨੇਗੇ। ਭਾਨਾ ਉਹਨੂੰ ਦੱਸ ਨਹੀਂ ਕਰੇ, ਉੱਥੇ ਹਰ ਇੱਕ ਥਾਂ ਤੇ ਜਾ ਕੇ ਖੜਦਾ।
ਨਹੀਂ ਨਹੀਂ, ਹੁਣ ਜਵਾਬ ਵੀ ਇਹੀ ਦਿੱਤਾ ਸੀ।
ਹਾਂ
ਮੈਂ ਕਿਹਾ ਜੇ ਮੈਂ ਕਿਹਾ ਜੇ ਇੱਕ ਮਿੰਟ ਇੱਕ ਮਿੰਟ ਮੈਡਮ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਤੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਤੇ ਉੱਥੇ ਇਹੀ ਜਵਾਬ ਦਿੱਤਾ ਗਿਆ ਕਿ ਜੇ ਤੁਸੀਂ ਆਪਣਾ ਕੰਮ ਧਿਆਨ ਨਾਲ ਕਰਦੇ ਹੁੰਦੇ, ਚੱਜ ਨਾਲ ਕਰਦੇ ਹੁੰਦੇ, ਤਾਂ ਭਾਨਾ ਕਦੀ ਹੀਰੋ ਹੀ ਨਾ ਬਣਦਾ।
ਕਰ ਇੱਕ ਮਿੰਟ ਭੈਣੇ, ਕਿਤੇ ਨਹੀਂ ਆਂਦਾ, ਕਿਤੇ ਨਹੀਂ ਆਂਦਾ ਭੈਣ ਮੇਰੀ, ਕਿਤੇ ਨਹੀਂ ਆਂਦਾ, ਕੋਈ ਨਾ ਰੱਜ ਲੈਣ, ਕੋਈ ਨਾ ਕੋਈ ਨਾ ਕੋਈ।
ਲੋਕ ਤੁਹਾਡੇ ਕੋਲ ਆਉਂਦੇ, ਭਾਨੇ ਕੋਲ ਨਾ ਜਾਂਦੇ, ਤੁਸੀਂ ਕੰਮ ਹੀ ਨਹੀਂ ਕੀਤੇ।
ਬਿਲਕੁਲ ਇਹੀ ਤਾਂ ਸਮੱਸਿਆ ਹੈ, ਮੈਂ ਇਹੀ ਤਾਂ ਗੱਲ ਨੂੰ ਪਿੱਟੀ ਜਾਣਾ। ਅਸਲ ਦੇ ਵਿੱਚ ਮੈਂ ਤੈਨੂੰ ਹੋਰ ਗੱਲ ਦੱਸਦਾ, ਜਿਹੜੀ ਪੁਲਿਸ ਆ ਨਾ, ਪੁਲਿਸ ਦਾ ਇੰਨਾ ਕਸੂਰ ਨਹੀਂ ਹੈਗਾ। ਸਮਝਣ ਵਾਲੀ ਗੱਲ ਇਹ ਆ, ਪਹਿਲਾਂ ਮੈਂ ਬਹੁਤ ਕਸੂਰ ਕਿਹਦਾ, ਵਰਤਦਾ ਕੌਣ ਆ ਪੁਲਿਸ ਨੂੰ? ਸਰਕਾਰ ਵਰਤਦੀ ਆ, ਲੀਡਰ ਵਰਤਦੇ ਨੇਗੇ। ਵਰਤਣ ਵਾਲੇ ਇਹ ਨੇ, ਇਹ ਕਹਿੰਦੇ ਵੀ ਜੋ ਕੁਝ ਜਿਵੇਂ ਘਮਾਉਂਦੇ ਨੇ, ਜਿਹਦੇ ਕਹਿਣ ਤੇ ਪਰਚਾ ਕਰਤਾ, ਜਿਹਦੇ ਕਹਿਣ ਤੇ ਉਹ ਸਾਰਾ ਕੁਝ ਕਰੀ ਜਾਂਦਾ। ਸਮੱਸਿਆ ਨਾ ਲੀਡਰਾਂ ਦੇ ਵਿੱਚ ਹੈ, ਜੜ ਇਹਨਾਂ ਦੀ ਪੱਟਣੀ ਪੈਣੀ ਆ। ਇਹਨਾਂ ਨੂੰ ਕਹਿਣਾ ਵੀ ਚਲੋ ਬਈ ਤਾਂ ਆਹ ਕੁਝ ਕੀਤਾ। ਹੁਣ ਕੀ ਸਾਡੇ ਯਾਰ ਕਿਤੇ ਕੋਈ ਡਿਬਰੂਗੜ੍ਹ ਚ ਜੇਲ੍ਹਾਂ ਸਿੱਟ ਤੇ ਨੌਜਵਾਨ, ਕਿਤੇ ਕਿਤੇ ਸਿੱਟ ਤੇ ਯਾਰ, ਕਿਤੇ ਵੀ ਕੋਈ ਗੱਲ ਕਰਨ ਨੂੰ ਤਿਆਰ ਨਹੀਂ, ਮਨ ਮਰਜ਼ੀਆਂ ਕਰੀ ਜਾਂਦੇ ਨੇਗੇ। ਕਸੂਰ ਇਹਨਾਂ ਦੇ ਵਿੱਚ ਸਭ ਤੋਂ ਵੱਡਾ।
ਜੀ
ਹੁਣ ਆਹ ਜਿਹੜੇ ਸਾਡੇ ਆਰਮੀ ਵਾਲੇ ਭਰਾ ਖੜੇ ਨੇ, ਇਹਨਾਂ ਦਾ ਥੋੜ੍ਹਾ ਕਸੂਰ ਹੈ। ਕਸੂਰ ਤਾਂ ਇਹਨਾਂ ਉਹ ਜਿਹੜਾ ਸਰਕਾਰਾਂ ਜਿਹੜੀ ਉੱਤੇ ਬੈਠੀ ਹੈ ਉਹਨਾਂ ਦਾ ਕਸੂਰ ਹੈ।
ਕਿਸਾਨਾਂ ਦੇ ਮੁੰਡਿਆਂ ਨੂੰ ਕਿਸਾਨਾਂ ਨਾਲ ਹੀ ਲੜਾ ਕੇ ਮਾਰਿਆ ਜਾਂਦਾ। ਇਹ ਲੀਡਰ ਆ ਜਿਹੜਾ ਪੋਲੀਟੀਕਲ ਸਿਸਟਮ ਆ, ਇਹ ਮਾੜਾ, ਇਹਨੂੰ ਸੁਧਾਰਾਂਗੇ ਆਪਾਂ।
ਜੀ, ਇੱਕ ਆਖਰੀ ਸਵਾਲ ਕਿ ਪਹਿਲਾਂ ਆਖਰੀ ਆਖਰੀ ਇੱਕ ਆਖਰੀ ਸਵਾਲ ਹੈ ਤੁਹਾਡੇ ਨਾਲ ਕਿ ਪਹਿਲਾਂ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਦੇਖਣ ਨੂੰ ਮਿਲਿਆ ਕਿ ਜਿਸ ਦਿਨ ਜ਼ਮਾਨਤ ਹੋਈ ਉਹਨਾਂ ਦੇ ਉੱਤੇ ਪਰਚਾ ਕਰਤਾ, ਫਿਰ ਤੁਹਾਡੇ ਉੱਤੇ ਜਿਸ ਦਿਨ ਜ਼ਮਾਨਤ ਹੋਈ ਪਰਚਾ ਕਰਤਾ, ਤੇ ਹੁਣ ਪੰਜਾਬ ਸਰਕਾਰ ਹੀ ਇਹ ਕਰ ਰਹੀ ਹੈ।
ਮੇਰੀ ਗੱਲ ਸੁਣੋ, ਇਹ ਸਦੀਆਂ ਦਾ ਇਤਿਹਾਸ ਹੈ। ਜਿਹੜਾ ਵੀ ਕੋਈ ਪੰਜਾਬ ਦੀ ਗੱਲ ਕਰੂਗਾ, ਜਿਹੜਾ ਵੀ ਕੋਈ ਆਪਣੇ ਲੋਕਾਂ ਦੀ ਗੱਲ ਕਰੂਗਾ, ਉਹਨੂੰ ਪਰਚੇ ਜੇਲ੍ਹਾਂ ਝੱਲਣੇ ਹੀ ਪੈਂਦੇ ਨੇਗੇ। ਇਸ ਕਰਕੇ ਪਰਚੇ ਪੁਰਚੇ ਜੇਲ੍ਹਾਂ ਜੂਲਾਂ, ਜਿਹੜੇ ਬੰਦੇ ਆਪਣੇ ਪੰਜਾਬ ਲਈ ਲੜਦੇ ਨੇ, ਸੁਖਪਾਲ ਖਹਿਰਾ ਜੀ ਨੂੰ ਵੀ ਇਹ ਚੀਜ਼ ਦਾ ਪਤਾ, ਮੈਂ ਆਪਣੇ ਪੰਜਾਬ ਦੀ ਗੱਲ ਕਰ ਰਿਹਾ, ਮੈਨੂੰ ਜੇਲ੍ਹ ਵੀ ਹੋਊ, ਮੈਨੂੰ ਪਰਚਾ ਵੀ ਹੋਊ, ਮੇਰੇ ਤੇ ਮਰਵਾਇਆ ਵੀ ਜਾ ਸਕਦਾ। ਇਹ ਬੰਦੇ ਅਸੀਂ ਪਹਿਲਾਂ ਹੀ ਪਹਿਲਾਂ ਹੀ ਮੰਨ ਕੇ ਚੱਲਦੇ ਨੇਗੇ। ਹੁਣ ਮੈਂ ਜੇ ਮੈਂ ਜੇਲ੍ਹ ਗਿਆ, ਮੈਨੂੰ ਕੀ ਆ, ਮੈਂ ਜੇਲ੍ਹ ਜਾਣਾ ਉਸ ਚੀਜ਼ ਦਾ ਪਾਪ ਹੈ ਜੇ ਮੈਂ ਕੋਈ ਗਲਤ ਕਰਮ ਕਰਕੇ ਜਾਵਾਂ, ਮੈਂ ਕੋਈ ਨਸ਼ੇ ਦੇ ਵਿੱਚ ਜਾਵਾਂ, ਮੈਂ ਕੋਈ ਧੀ ਭੈਣ ਦੇ ਕੋਈ ਗਲਤ ਹਰਕਤ ਦੇ ਵਿੱਚ ਜਾਵਾਂ, ਉੱਥੇ ਜਾ ਉੱਥੇ ਦੁੱਖ ਹੁੰਦਾ। ਕੋਈ ਚੱਕਰ ਨਹੀਂ, ਦੁੱਖ ਇਨਸਾਨਾਂ ਤੇ ਆਉਂਦਾ ਨਾ। ਸਾਡੇ ਗੁਰੂ ਸਾਹਿਬਾਨਾਂ ਨੇ ਸਰਬੰਸ ਵਾਰਤਾ, ਅੱਜ ਤਾਂ ਉਹਨਾਂ ਦੇ ਪੈਰਾਂ ਦੀ ਮਿੱਟੀ ਵਰਗੇ ਵੀ ਨਹੀਂ ਹੈਗੇ। ਕੋਈ ਚੀਜ਼ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਰਸਾਂ, ਚੱਕ ਦਾਂਗੇ ਵੱਟੇ।
ਜੀ, ਬਹੁਤ ਬਹੁਤ ਧੰਨਵਾਦ ਭਾਨਾ ਜੀ। ਸੋ ਇਹ ਸਨ ਸਾਡੇ ਨਾਲ bhaana sidhu, ਜੋ ਹੁਣ shambhu ਬਾਰਡਰ ਪਹੁੰਚੇ ਨੇ ਤੇ ਇਹਨਾਂ ਨੇ ਜਿੱਥੇ ਕੇਂਦਰ ਸਰਕਾਰ ਦੇ ਉੱਤੇ ਸਵਾਲ ਚੁੱਕੇ ਤੇ ਨਾਲ ਹੀ ਕਿਹਾ ਕਿ ਸਰਕਾਰਾਂ ਪੰਜਾਬ ਦੀਆਂ ਵੀ ਠੀਕ ਨਹੀਂ ਤੇ ਸਾਨੂੰ ਪੰਜਾਬ ਦੀਆਂ ਸਰਕਾਰਾਂ ਦੇ ਉੱਤੋਂ ਵੀ ਜਿਹੜਾ ਆ ਸਵਾਲ ਪੁੱਛਣੇ ਚਾਹੀਦੇ ਨੇ। ਕੈਮਰਾਮੈਨ ਪ੍ਰਵੀਨ ਦੇ ਨਾਲ Vivek Kumar, Sky News Punjab, Shambhu border.